ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਕਿਹੜੇ ਪਿੰਡ ਤੋਂ?
ਸੰਗਲਾ ਜੀ ਪਿੰਡ ਨਾਲ ਹੀ।
ਜਿਹੜਾ ਤੁਹਾਡੇ ਇੱਥੇ ਪਿੰਡ ਦੇ ਕੋਲ ਢਾਹ ਲੱਗੀ ਹੈ, ਕਿੰਨੀ ਢਾਹ ਲੱਗੀ ਹੈਗੀ ਔਰ ਕੀ ਪੋਜੀਸ਼ਨ ਹੈ ਇਸ ਵੇਲੇ?
ਹਾਂਜੀ ਹਾਂਜੀ। ਢਾਹ ਜਿੱਦਾਂ ਲੱਗੀ ਆ, ਸਟਾਰਟ ਤੋਂ ਲੱਗੀ ਸੀਗੀ ਵੀ ਯਾਨੀ 1.5 ਤੋਂ 2 ਕਨਾਲ ਉਹਨਾਂ ਦੀ ਵਿਚਾਰਿਆਂ ਦੀ ਪੈਲੀ ਡਿੱਗ ਪਈ ਆ। ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀਗੇ, ਅਕਰਾ ਬੋਰੇ ਲਾ ਕੇ ਰੋਕ ਗਿਆ ਸੀਗਾ ਪਾਣੀ, ਤੇ ਰਾਤ ਫਿਰ ਉਹ ਬੋਰੇ ਸਾਰੇ ਡਿੱਗ ਗਏ ਪਾਣੀ ਵਧਣ ਕਰਕੇ, ਫੇਰ ਯਾਨੀ ਉਹ ਸਾਰਾ ਖਰਾਬਾ ਹੋ ਗਿਆ। ਹੁਣ ਦੁਬਾਰਾ ਫੇਰ ਲੱਗੇ ਹੋਏ ਆ ਤੇ ਅੱਜ ਚੌਥਾ ਦਿਨ ਆ ਸਾਨੂੰ।
ਅੱਜ ਚੌਥਾ ਦਿਨ ਹੈ।
ਲਗਾਤਾਰ ਹੀ ਟੁੱਟ ਪਾਣੀ ਵੱਧ ਰਿਹਾ ਦੁਬਾਰਾ?
ਲਗਾਤਾਰ ਹੀ, ਲਗਾਤਾਰ ਹੀ। ਪਾਣੀ ਵੱਧਦਾ ਜੀ, ਜਿੱਦਾਂ ਪਾਣੀ ਦਾ ਹੁਣ ਸਾਰਾ ਵਹਾਅ ਹੀ ਇੱਧਰ ਨੂੰ ਹੋ ਗਿਆ, ਪਰਲੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਯਾਨੀ ਵਹਾਅ ਇੱਧਰ ਨੂੰ ਹੀ ਆ।
ਇਸ ਵੇਲੇ ਕਿੰਨਾ ਕੁ ਪਾਣੀ ਤੇਜ਼ ਚੱਲ ਰਿਹਾ ਹੈਗਾ?
ਇਸ ਟਾਈਮ ਪਾਣੀ ਬਹੁਤ ਤੇਜ਼ ਆ, ਪਾਣੀ ਦਾ ਵਹਾਅ ਤੇਜ਼ ਆ, ਯਾਨੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਬੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ, ਜਾਲ ਲਾ ਕੇ। ਤੇ
ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕੁ ਮਿੱਟੀ ਜਿਹੜੀ ਹੈ, ਕਿੰਨੀ ਲੰਬੀ ਏਰੀਆ ਤੱਕ ਜਿਹੜੀ ਹੈਗੀ ਹੈ ਉਹ ਪਾਣੀ 'ਚ ਮਿਕਸ ਹੋ ਰਹੀ ਹੈ?
ਮਿੱਟੀ ਦੇਖੋ ਜੀ, ਹੁਣ ਸਾਰਾ ਸਾਰਾ ਹੀ ਡਿੱਗ ਪਿਆ ਵਿਚਾਰਿਆਂ ਦਾ।
2 ਕਿੱਲੇ ਥਾਂ।
2 ਕਿੱਲੇ ਦੇ ਏੜ ਰੁੜ ਗਿਆ ਵਾ।
ਤੇ ਇਹ ਜਿਹੜਾ ਹੁਣ ਕੰਮ ਹੋ ਰਿਹਾ ਹੈਗਾ ਜੀ, ਇਹ ਪ੍ਰਸ਼ਾਸਨ ਕਰਾ ਰਿਹਾ ਜਾਂ ਪਿੰਡ ਦੇ?
ਦੇਖੋ ਜੀ, ਸੰਗਤਾਂ ਦਾ ਵੀ ਸਹਿਯੋਗ ਆ, ਪ੍ਰਸ਼ਾਸਨ ਦਾ ਵੀ ਸਹਿਯੋਗ ਆ।
ਪ੍ਰਸ਼ਾਸਨ ਵੀ ਆਇਆ ਹੋਇਆ ਆ, ਪੰਜ ਛੇ ਪਿੰਡ ਆ ਉਹ ਵੀ ਨਾਲ ਲੱਗੇ ਹੋਏ।
ਪ੍ਰਸ਼ਾਸਨ ਵੀ ਆਇਆ ਹੋਇਆ, ਨਾਲ ਲੱਗੇ ਹੋਏ ਆ।
ਹੁਣ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਸਮਾਂ ਹੋਰ ਲੱਗ ਸਕਦਾ ਜੀ?
ਦੇਖੋ ਜੀ, ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਹਨੇਰਾ ਹੋ ਜਾਣਾ, ਹੋ ਸਕਦਾ 12 ਵੱਜ ਜਾਣ, 1 ਵਜੇ, 2 ਵਜੇ, ਇਹ ਤਾਂ ਹੁਣ ਕਰਕੇ ਹੀ ਜਾਵਾਂਗੇ। ਜੇ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੋਇਆ ਉਹ ਵੀ ਬੇਕਾਰ ਹੋ ਜਾਣਾ, ਕਿਉਂਕਿ ਇਹ ਪਾਣੀ ਦੇ ਵਹਾਅ ਦਾ ਕੋਈ ਪਤਾ ਨਹੀਂ ਨਾ ਹੁੰਦਾਗਾ।
ਇਹ ਤੁਸੀਂ ਰਾਤੀ ਸਾਰਾ ਕਰਕੇ ਗਏ, ਦੁਬਾਰਾ ਅੱਜ ਫਿਰ ਹੋਇਆ?
ਬਿਲਕੁਲ ਬਿਲਕੁਲ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ, ਤੇ ਤੁਸੀਂ ਪ੍ਰਸ਼ਾਸਨ ਨਾਲ ਇਸ ਬਾਰੇ ਕੋਈ ਗੱਲਬਾਤ ਕੀਤੀ ਵੀ ਇਹਦਾ ਕੀ ਹੱਲ ਹੋ ਸਕਦਾ ਹੈ ਕਿ ਜਗ੍ਹਾ ਜਗ੍ਹਾ ਤੇ ਟੁੱਟ
ਜੋ ਚੀਜ਼ ਸਾਨੂੰ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈ ਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਜਿਵੇਂ ਸਾਡਾ ਸਹਿਯੋਗ ਕਰਦਾ ਐਵੇਂ ਕਰੀ ਜਾਵੇ, ਤੇ ਚਲੋ ਨਾਲ ਸੰਗਤਾਂ ਦਾ ਵੀ ਸਹਿਯੋਗ ਆ ਵੀ ਸਾਡਾ ਇਹ ਬਚਾਅ ਹੋ ਸਕਦਾ।
ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਜੀ, ਤੁਹਾਡੇ ਕੋਲ ਪਹੁੰਚ ਰਿਹਾ, ਕਿਸੇ ਚੀਜ਼ ਦੀ ਪਰੇਸ਼ਾਨੀ?
ਕੋਈ ਪਰੇਸ਼ਾਨੀ ਨਹੀਂ, ਸਭ ਕੁਝ ਮਿਲ ਰਿਹਾ ਜੀ।
ਠੀਕ ਹੈ।
ਪਿੰਡ ਹੈਗਾ ਜੀ ਮੇਰਾ ਵਸੋਂ ਮੇਰੀ ਚੱਕ ਬਾਹਮਣੀਆਂ ਚ ਆ, ਨਾਲ ਹੱਦ ਪੈਂਦੀ ਇੱਥੇ ਮੋਗੇ ਤੇ ਜਲੰਧਰ ਜ਼ਿਲ੍ਹੇ ਦੀ। ਆਹ ਜ਼ਮੀਨ ਜਿਹੜੀ ਹੈ ਚੱਕ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਆ, ਬਾਸੀਆਂ ਪਿੰਡ ਦੀ ਜ਼ਮੀਨ।
ਤੇ ਕਿੱਦਾਂ ਇਹ ਹਾਦਸਾ ਹੋਇਆ ਜਿਹੜਾ?
ਇਹ ਹਾਦਸਾ ਹੋਇਆ ਜੀ 8 ਕੁ ਦਿਨ ਤੋਂ ਪਾਣੀ ਥੋੜਾ ਥੋੜਾ, ਜਿੱਦਾਂ ਪਹਿਲਾਂ ਜਦੋਂ ਚੜ੍ਹਾਅ ਆਇਆ ਉਦੋਂ ਤੋਂ ਕੋਈ ਇੱਥੇ ਸੱਟ ਨਹੀਂ, ਕੋਈ ਟੱਕਰ ਨਹੀਂ, ਕੋਈ ਬਾਤ ਨਹੀਂ, ਸਹੀ ਚੱਲ ਰਿਹਾ ਜੀ। ਉਸ ਤੋਂ ਬਾਅਦ ਅੱਜ 8 ਕੁ ਦਿਨ ਹੋਇਆ, ਉਦੋਂ ਤੋਂ ਥੋੜਾ ਥੋੜਾ ਖਰਨਾ ਸ਼ੁਰੂ ਹੋਇਆ। ਚਲੋ ਅਸੀਂ ਆਖਿਆ ਵੀ ਥੋੜਾ ਬਹੁਤਾ ਤਾਂ ਅੱਗੇ ਵੀ ਹੋ ਜਾਂਦਾ, ਉਨੀ ਕੀ ਦੀ ਕੋਈ ਗੱਲ ਨਹੀਂ। ਤੇ ਅੱਜ ਛੇਵਾਂ ਦਿਨ ਅੱਜ ਜਦੋਂ ਦੇਖਿਆ ਅਸੀਂ ਵੀ ਆਹ ਸਟੱਡ ਦੇ ਉੱਪਰ ਦੀ ਪਾਣੀ ਨਾਲ ਦੀ ਘਾਰ ਪੈ ਗਈ, ਫਿਰ ਅਸੀਂ ਆਪ ਇਕੱਠੇ ਘਰ ਦੇ ਵੀ ਆਏ, ਨਾਲ ਅੱਗੇ ਲਾਗੇ ਬੰਨੇ ਦੇ ਵੀ ਆਏ, ਤੇ ਅਸੀਂ ਆਪਦੇ ਬੋਰੇ ਬਾਰੇ ਲਿਆ ਕੇ, ਖਲ ਖੂਲ ਵਾਲੇ, ਖਾਦਾਂ ਵਾਲੇ ਲਿਆ ਕੇ, ਤਾਂ ਅਸੀਂ ਕੋਈ 100 ਕੁ ਬੋਰੇ ਦਾ ਅਰੇਂਜਮੈਂਟ ਕਰਕੇ ਆਪਦਾ ਉਹਨੂੰ ਬੰਨਿਆ। ਤੇ ਸਾਡੇ ਕੋਲ ਮੁੜ ਕੇ ਮਹਿਕਮੇ ਨੂੰ ਵੀ ਅਸੀਂ ਕੋਈ ਅਲਰਟ ਕੀਤਾ, ਇਹ ਵੀ ਆਏ। ਚਲੋ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ, ਫਿਰ ਇਹ ਵੀ ਆ ਗਏ ਨਾਲ, ਇਹਨਾਂ ਨੇ ਸਾਡੇ ਸਹਿਯੋਗ ਦਿੱਤਾ, ਬੋਰੇ ਬਾਰੇ ਲਵਾਏ। ਚਲੋ ਉਦੋਂ ਇੰਨਾ ਖਤਰਾ ਨਹੀਂ ਸੀਗਾ, ਇਹ ਵੀ ਜਿੰਨਾ ਕੁ ਹਿਸਾਬ ਨਾਲ ਇਹ ਵੀ ਚਲਾਉਂਦੇ ਰਹੇ, ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ। ਉਸ ਤੋਂ ਬਾਅਦ ਜੀ ਕੱਲ ਸਾਰਾ ਕੁਛ ਸਾਡੇ 3 ਦਿਨ ਕੀਤਿਆਂ ਦੀ ਮਿਹਨਤ, ਕੱਲ ਉਦੋਂ ਪਤਾ ਲੱਗਾ 1:30 ਵਜੇ ਜਦੋਂ ਕਿ ਜੇ ਉਹ ਛੱਲ ਵੱਜੀ ਉਹਨੇ ਨਾਲ ਹੀ, ਅੱਜ ਤੋਂ ਕੋਈ 25 ਕੁ ਸਾਲ ਦੇ ਲੱਗੇ ਆ ਜਿਹੜੇ ਸਟੱਡ, ਉਹ ਵੀ ਰੋੜ ਲੱਗਿਆ। ਸਾਡੇ 3 ਦਿਨਾਂ ਦੇ ਲਾਇਆ ਬੋਰਾ ਬਾਰੇ ਜੋ ਸੀਗੇ ਉਹ ਸਭ ਲੈ ਗਿਆ।
ਹੁਣ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਇੱਥੇ ਜੀ, ਨੁਕਸਾਨ ਦੀ ਗੱਲ ਨਹੀਂ ਸਾਨੂੰ ਪਤਾ ਲੱਗਦਾ, ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ। 1.5 ਕੁ ਕਿੱਲੇ ਦਾ ਸਾਡਾ ਨੁਕਸਾਨ ਹੋਇਆ। ਨੁਕਸਾਨ ਤਾਂ ਹੁਣ ਕੱਲ ਮੈਨੂੰ ਸੱਜਣਾ ਦੇ ਵੀ ਆਪਾਂ ਰਾਹ, ਮੈਂ ਕਿਹਾ ਜਿੱਥੇ ਬਣਦਾ ਬਣਾ ਲਓ। ਅੱਜ ਸਾਨੂੰ ਝੋਨੇ ਦਾ ਨਿਗਾ ਕੋਈ ਫਿਕਰ, ਅੱਜ ਤਾਂ ਸਾਨੂੰ ਆ ਵੀ ਆ ਇਲਾਕਾ ਬਚਾ ਲਈਏ, ਬੰਨ ਬਚ ਗਿਆ ਤਾਂ ਸਾਰਾ ਏਰੀਆ ਬਚ ਜਾਊਗਾ। ਸਾਨੂੰ ਝੋਨੇ ਦਾ ਤਾਂ ਹੁਣ ਜੇ ਕੋਈ ਐਡੀ ਧੁੜਖੂ ਨਿਗਾ, ਸਿਰਫ ਅਸੀਂ ਆਨੇ ਵੀ ਆਪਦਾ ਏਰੀਆ ਬਚਾ ਲਈਏ, ਬਾਹਰ ਘਰ ਬਚ ਜਾਣਗੇ, ਸਾਰੇ ਪਿੰਡ ਬਚ ਜਾਣਗੇ। ਕਿਉਂਕਿ ਜਦੋਂ ਪਾਣੀ ਲੱਥਾ ਇਹ ਢਾਹ ਬਹੁਤ ਜ਼ਿਆਦੀ। ਅੱਜ ਦੇਖੋ ਪੁਲ ਦੇ ਥੱਲਿਓਂ ਜਿੰਨਾ ਵੀ ਟੋਟਲ ਵਹਾਅ ਵਾ ਸਾਰਾ ਇਸ ਬੰਨੇ ਆ ਰਿਹਾ, ਕਿੰਨੀ ਸੱਟ ਪੈ ਰਹੀ। ਤੁਹਾਡੇ ਕੋਲ ਮੂਵੀ ਬਣੀ ਹੋਣੀ, ਨਹੀਂ ਤੇ ਬਣਾ ਕੇ ਦੇਖੋ। ਹੁਣ ਇਹ ਆ ਵੀ ਸਹਿਯੋਗ ਅੱਜ ਜਿਹੜਾ ਨਾ, ਕੱਲ ਵੀ ਪ੍ਰਸ਼ਾਸਨ ਨੇ ਦਿੱਤਾ, ਪਰਸੋਂ ਵੀ ਦਿੱਤਾ ਕੁਛ, ਪਰ ਅੱਜ ਜਿਹੜਾ ਨਾ ਜਨਤਾ ਵੀ ਸਾਡੇ ਨਾਲ ਅੱਜ ਬਹੁਤ ਸਾਥ ਦੇ ਰਹੀ ਹੈ। ਅੱਜ ਸਵੇਰ ਤੋਂ ਇੰਨਾ ਜਨਤਾ ਦਾ ਸਾਥ ਆ, ਓਨਾ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ।
ਡੇਰੇ ਦੀ ਸੰਗਤ ਵੀ ਆਈ ਹੈ ਜੀ।
ਅੱਜ ਦੋਵਾਂ ਧਿਰਾਂ ਨੇ ਸਾਥ ਦਿੱਤਾ, ਅੱਜ ਰਾਹ ਵੀ ਚਾਲੂ ਹੋ ਗਿਆ, ਅੱਜ ਕੰਮ ਵੀ ਉਧਰ ਚੱਲ ਪਿਆ।
ਇਹ ਰਾਹ ਤੁਸੀਂ ਆਪਣੀ ਪੈਲੀ ਚੋਂ ਬਣਾਇਆ ਪਿਆ ਜੀ?
ਪਹਿਲੀ ਚੋਂ ਬਣਾਇਆ ਜੀ, ਅੱਜ ਹੀ ਬਣਾ ਰਹੇ ਆ ਜੀ, ਅਜੇ ਵੀ ਪੂਰਾ ਨਹੀਂ ਬਣਿਆ, ਅਜੇ ਵੀ ਟਰਾਲੀਆਂ ਦੇਖੋ ਖੁੱਬੀ ਖੜੀ ਆ। ਤੇ ਇਹ ਬਣਾ ਹੀ ਰਹੇ ਵੀ ਆਵੇ ਮਿੱਟੀ ਆਈ ਹੋਈ ਆ, ਮਿੱਟੀ ਵੀ ਪਾਈ ਜਾਂਦੇ ਆ, ਬੋਰੇ ਵੀ ਲਈ ਆਉਣੇ, ਅਜੇ ਟਰਾਲੀਆਂ ਬੋਰੇ ਵੀ ਭਰਦੀਆਂ, ਅੱਜ ਉੱਥੇ 10 ਟਰਾਲੀਆਂ ਖੜੀਆਂ।
ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਜੀ?
ਅੱਜ ਪੂਰਾ ਸਹਿਯੋਗ ਆ ਜੀ, ਐਵੇਂ ਅੱਜ ਦੀ ਨਹੀਂ, ਮੈਂ ਕੱਲ ਵੀ ਪ੍ਰਸ਼ਾਸਨ ਸਾਡੇ ਨਾਲ ਕੋ ਰਿਹਾ ਵਾ। ਪਹਿਲਾਂ ਪ੍ਰਸ਼ਾਸਨ ਨੇ ਐਡਾ ਨਹੀਂ ਸੀਗਾ ਚਲੋ, ਤੇ ਕੱਲ ਦਾ ਜ਼ਰੂਰ ਨਾਲ ਸਾਥ ਦਿੱਤਾ। ਅੱਜ ਤਾਂ ਪੂਰਾ ਪ੍ਰਸ਼ਾਸਨ, ਐਵੇਂ ਜਾਣ ਕੇ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਅੱਜ ਸਾਥ ਆ, ਅੱਜ ਏਰੀਏ ਦਾ ਵੀ ਸਾਥ ਆ, ਭਰਾਵਾਂ ਦਾ ਵੀ ਸਾਥ ਆ, ਸਭ ਕਾਸੇ ਦਾ। ਹੁਣ ਜਨਤਾ ਦੇਖ ਲਓ ਕਿੰਨੀ ਆ ਕੰਮ ਕਰਦੀ, ਸਾਰਿਆਂ ਲਈ ਲੰਗਰ ਪਾਣੀ ਵੀ ਤਿਆਰ ਹੁੰਦਾ, ਸਵੇਰ ਤੋਂ ਚਾਹ ਦਾ ਦੇਗਾ ਸਵੇਰ ਤੋਂ ਚੱਲਦੇ, ਸਭ ਕੁਝ ਭਰਾਵਾਂ ਦੇ ਸਹਿਯੋਗ ਨਾਲ ਸਭ ਕੁਝ ਚੱਲ ਰਿਹਾ ਜੀ।
ਮੇਰਾ ਨਾਂ ਜੀ ਹਰਮੰਦਰ ਸਿੰਘ ਚੀਮਾ, ਪਿੰਡ ਸੰਗਲਾ ਜੀ।
ਹਰਮੰਦਰ ਸਿੰਘ ਜੀ, ਅੱਜ ਜਿਹੜੀ ਦਿਓ ਜਾਣਕਾਰੀ, ਅੱਜ ਜਿਹੜਾ ਪੁਲ ਹੈ, ਇੱਥੇ ਮਿੱਟੀ ਖੁਰ ਖੁਰ ਕੇ ਵਿੱਚ ਦਰਿਆ ਦੇ ਮਿਲ ਰਹੀ ਹੈ ਪਾਣੀ ਦੇ ਤੇਜ਼ ਵਹਾਅ ਕਰਕੇ, ਕਿੰਨਾ ਕੁ ਨੁਕਸਾਨ ਹੋ ਰਿਹਾ, ਕਿੰਨੇ ਚਿਰ ਤੋਂ ਤੁਸੀਂ ਲੱਗ ਰਹੇ ਹੋ ਇਹਨੂੰ?
ਅਸੀਂ ਜੀ ਇਹ ਜਿਹੜਾ ਢਾਹ ਲੱਗੀ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ। ਅਸੀਂ ਚਾਰਾਂ ਦਿਨਾਂ ਤੋਂ ਹੀ ਆਪਦੇ ਵੱਲੋਂ ਜ਼ੋਰ ਲਾ ਰਹੇ ਹਾਂ ਵੀ ਕਿਸੇ ਹਿਸਾਬ ਨਾਲ ਰੁਕ ਜੇ, ਪਰ ਪਾਣੀ ਦਾ ਜਿਵੇਂ ਜਿਵੇਂ ਫਲੋ ਘਟ ਜਾ, ਜਦੋਂ ਵੱਧਦਾ, ਉਹਦਾ ਜਿਹੜਾ ਝੁਕਾਅ ਆ ਜਿਹੜਾ ਸਾਰਾ ਹੀ ਸਾਡੇ ਇੱਧਰ ਬੰਨ੍ਹ ਦੇ ਨਾਲ ਹੋ ਗਿਆ ਵਾ। ਇਸ ਕਰਕੇ ਜਿਹੜੇ ਸਾਨੂੰ ਇਹ ਬੰਨ੍ਹ ਵੱਲ ਨੂੰ ਆ ਰਿਹਾ ਵੱਢ ਵੱਢ ਕੇ, ਕਿਉਂਕਿ ਇੱਥੇ ਤਕਰੀਬਨ ਡੂੰਘਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਚੁੱਕੀ ਆ, ਜਿਹਦੇ ਕਰਕੇ ਉੱਪਰੋਂ 4-4 5-5 ਫੁੱਟ, ਰਾਤ ਜੇ ਗੱਲ ਕਰੀਏ ਤਾਂ ਰਾਤ ਦੀ ਤਕਰੀਬਨ 10 ਫੁੱਟ ਜਾਂ ਇਹ ਮੰਗ ਰਹੇ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾ ਤੇ ਅਸੀਂ ਸਾਰੇ ਰਲ ਮਿਲ ਕੇ ਅਸੀਂ ਕੰਮ ਕਰ ਰਹੇ ਵਾਂ। ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ ਦਿਨੇ ਅਸੀਂ ਕਰਦੇ ਸੀਗੇ, ਰਾਤ ਨੂੰ ਬੰਦ ਕਰ ਦਿੰਦੇ ਸੀ, ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ ਨਿਫਲ ਹੋ ਜਾਂਦਾ ਸੀ, ਉਹਦੇ ਕਰਕੇ ਅਸੀਂ ਅੱਜ ਦਿਨ ਪਰ ਰਾਤ ਜਿਹੜਾ ਕੰਮ ਕਰਾਂਗੇ। ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲਾਈਟਾਂ ਦਾ ਪ੍ਰਬੰਧ ਕਰਵਾ ਲਿਆ ਵਾ, ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ। ਬਾਕੀ ਇੱਕ ਅਸੀਂ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਜਿਹੜੀ ਸੰਸਥਾ ਸੇਵਾ ਆਈ ਆ ਡੇਰੇ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਅੱਜ ਸਹਿਯੋਗ ਦੇਣ ਵਾਸਤੇ ਸਾਡੇ ਕੋਲੇ ਆਏ ਆ।
ਤੇ ਖੇਤੀ ਦਾ ਕਿੰਨਾ ਕੁ ਨੁਕਸਾਨ ਹੈ?
ਖੇਤੀ ਦਾ ਹੀ ਜੇ ਅਸੀਂ ਸਹੀ ਜਾਣੀਏ ਤਾਂ ਜੀ ਸਾਡੇ ਖੇਤੀ ਦਾ ਜਿਹੜਾ ਇਹ 2 ਕਿੱਲੇ ਤਾਂ ਲਾਮ ਹੀ ਜਿਹੜੀ ਕਰੀਬ ਖਤਮ ਹੋ ਚੁੱਕੀ ਹੈ।
ਮੈਂ ਜੀ ਜੂਨੀਅਰ ਇੰਜੀਨੀਅਰ।
ਸਰ, ਜਿਹੜਾ ਇੱਥੇ ਢਾਹ ਲੱਗੀ ਹੈਗੀ ਹੈ, ਕਿੰਨੇ ਫੁੱਟ ਦੀ ਲੱਗੀ ਔਰ ਕੀ ਅਰੇਂਜਮੈਂਟ ਕੀਤੇ ਜਾ ਰਹੇ ਨੇ?
ਇੱਥੇ ਜੀ ਪਹਿਲਾਂ ਤਾਂ ਪਰਸੋਂ ਤੋਂ ਜਦੋਂ ਤੋਂ ਪਾਣੀ ਲਹਿਣਾ ਸ਼ੁਰੂ ਹੋਇਆ, ਲਹਿੰਦਾ ਲਹਿੰਦਾ ਪਾਣੀ ਜਦੋਂ ਆਪਣਾ ਉਹਦਾ ਕਰੰਟ ਦਾ ਫਲੋ ਤੇਜ਼ ਹੋ ਜਾਂਦਾ, ਇਸ ਕਰਕੇ ਢਾਹ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਪਿੰਡ ਵਾਲੇ
ਉਹਦੇ ਕਰਕੇ ਅਸੀਂ ਪਹਿਲਾਂ ਵੀ ਇੱਥੇ ਆਪਣੇ ਜੰਬੋ ਬੈਗਸ ਵਗੈਰਾ ਲਗਾ ਕੇ ਉਹਨੂੰ ਰੋਕਿਆ ਗਿਆ, ਪਰੰਤੂ ਕੱਲ੍ਹ ਪਾਣੀ ਥੋੜ੍ਹਾ ਜਿਹਾ ਹੋਰ ਘਟਣ ਕਰਕੇ ਪਾਣੀ ਦੀ ਸਪੀਡ ਜ਼ਿਆਦਾ ਹੋ ਗਈ, ਵੈਲੋਸਿਟੀ ਇਨਕਰੀਜ਼ ਕਰਨ ਕਰਕੇ ਇੱਥੇ ਆਪਣਾ ਉਸਨੇ ਜਿਹੜੀ ਕਰੀਕ ਆ ਸ਼ਿਫਟ ਹੋਣੀ ਸ਼ੁਰੂ ਹੋ ਗਈ ਅਤੇ ਕਰੀਕ ਸ਼ਿਫਟ ਹੋਣ ਕਰਕੇ ਇਸ ਕਰਕੇ ਫਿਰ ਹੁਣ ਜਿਹੜੇ ਇੰਤਜ਼ਾਮ ਆ ਹੋਰ ਜ਼ਿਆਦਾ ਕੀਤੇ ਗਏ। ਇੱਥੇ ਕ੍ਰੇਟਸ ਭਰ ਕੇ ਲਗਾ ਰਹੇ ਹਾਂ ਅਸੀਂ ਸਾਰੇ ਦੇ ਸਾਰੇ।
ਤੇ ਅੱਜ ਕੱਲ੍ਹ ਨਾਲੋਂ ਪਾਣੀ ਦਾ ਬਹਾਵ ਤੇਜ਼ ਆ, ਨਾਲੇ ਫਲੋ ਕਹਿੰਦੇ ਜ਼ਿਆਦਾ ਆ ਰਿਹਾ ਪਾਣੀ ਅੱਜ ਪਿੱਛੇ।
ਪਾਣੀ ਘਟਣ ਦਾ ਕਰਕੇ ਵੈਲੋਸਿਟੀ ਇਨਕਰੀਜ਼ ਕਰ ਜਾਂਦੀ, ਜਿਸ ਨਾਲ ਵਹਾਅ ਹੋਰ ਜ਼ਿਆਦਾ ਤੇਜ਼ ਹੋ ਜਾਂਦਾ। ਇਸ ਕਰਕੇ ਪਾਣੀ ਤੇਜ਼ ਲੱਗ ਰਿਹਾ, ਬਟ ਪਾਣੀ ਪਹਿਲਾਂ ਨਾਲੋਂ ਘਟਿਆ ਹੋਇਆ।
ਤੇ ਨੁਕਸਾਨ ਕਿੰਨਾ ਕੁ ਹੈ ਜੀ ਫਸਲ ਦਾ?
ਨੁਕਸਾਨ ਫਸਲ ਦਾ ਜੀ ਇੱਥੇ ਤਕਰੀਬਨ 20 ਫੁੱਟ ਕਰੀਕ ਸ਼ਿਫਟ ਹੋਣ ਕਰਕੇ ਤੇ 180 ਫੁੱਟ ਦੇ ਕਰੀਬ ਲੈਂਥ ਜਿਹੜੀ ਆ ਉਹ ਕਰੀਕ ਸ਼ਿਫਟ ਹੋਈ ਆ, ਉਹਨਾਂ ਕੁ ਨੁਕਸਾਨ ਹਜੇ ਤੱਕ ਹੋਇਆ। ਬਾਕੀ ਆ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਰੀਕ ਦੇ ਪ੍ਰੋਟੈਕਸ਼ਨ ਵਰਕ ਕੀਤਾ ਜਾ ਰਿਹਾ ਤਾਂ ਕਿ ਜਲਦ ਤੋਂ ਜਲਦ ਇਹਨੂੰ ਠੀਕ ਕੀਤਾ ਜਾ ਸਕੇ ਤੇ ਕਰੀਕ ਨੂੰ ਉੱਥੇ ਸ਼ਿਫਟ ਹੋਣ ਤੋਂ ਬਚਾਇਆ ਜਾ ਸਕੇ।
ਜੇ ਪ੍ਰਬੰਧਾਂ ਦੀ ਗੱਲ ਕਰੀਏ, ਇਸ ਟਾਈਮ ਕਿਸੇ ਚੀਜ਼ ਦੀ ਕਮੀ ਨੂੰ ਦੇਖਦੇ ਹੋਏ ਕੀ ਲੱਗ ਰਿਹਾ ਤੁਹਾਨੂੰ?
ਇਸ ਟਾਈਮ ਜੀ ਸਾਰਾ ਕੁਝ ਆਪਣਾ ਪ੍ਰੋਪਰ ਚੱਲ ਰਿਹਾ ਜੀ, ਕੋਈ ਪ੍ਰਬੰਧ ਤੋਂ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਕੋਈ ਹਜੇ ਤੱਕ ਇੱਦਾਂ ਦੀ ਸਾਨੂੰ ਮਹਿਸੂਸ ਨਹੀਂ ਹੋ ਰਹੀ ਗੱਲ, ਜੋ ਜੋ ਪ੍ਰਬੰਧ ਕੀਤੇ ਜਾ ਰਹੇ ਆ। ਬਾਕੀ ਇੱਥੋਂ ਦੇ ਸਾਰਿਆਂ ਦੇ ਵੀ ਸਹਿਯੋਗ ਹੋ ਰਿਹਾ ਪੂਰੇ ਦਾ ਪੂਰਾ, ਨਗਰ ਦਾ ਵੀ ਜਿੰਨੇ ਵੀ ਹੈਗੇ ਆ ਇੱਥੇ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਅੱਜ ਤਾਂ।